ਯੁੱਧ ਨਸ਼ੇ ਵਿਰੁੱਧ ਜਿਹੜੀ ਮੁਹਿੰਮ ਸ਼ੁਰੂ ਕੀਤੀ ਹੈ ਔਰ ਜੋ ਸਾਡੀ ਇੱਕ ਗਰੰਟੀ ਵੀ ਸੀ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨਾਲ ਵਾਅਦਾ ਵੀ ਸੀ। ਇਹ ਜਿਹੜੀ ਮੁਹਿੰਮ ਹੈ ਸਾਡੀ ਹੁਣ ਅ, ਮੁਕਤਸਰ ਸਾਹਿਬ ਪਹੁੰਚੀ ਹੈ ਜੀ। ਬੜੀ ਪਵਿੱਤਰ ਧਰਤੀ ਹੈ, ਅ, ਗੁਰੂਆਂ ਦੀ ਅ, ਚਰਨ ਛੋਹ ਪ੍ਰਾਪਤ ਧਰਤੀ ਹੈ ਤੇ ਇੱਥੇ ਨਸ਼ਿਆਂ ਦਾ ਬੋਲਬਾਲਾ ਹੋਵੇ, ਇਹ ਗੱਲ ਅ, ਮਤਲਬ ਜਿਹੜੀ ਹੈਗੀ ਆ ਅ, ਕਿਤੇ ਨਾ ਕਿਤੇ ਜਿਹੜੀ ਸੀਗੀ ਸਾਨੂੰ ਸਾਰਿਆਂ ਨੂੰ ਰੜਕਦੀ ਵੀ ਸੀ ਔਰ ਅਸੀਂ ਚਾਹੁੰਦੇ ਸੀ ਔਰ ਉਹ ਸਮਾਂ ਹੁਣ ਆ ਗਿਆ ਗੁਰੂ ਦੇ ਆਸ਼ੀਰਵਾਦ ਦੇ ਨਾਲ ਕਿ ਆਪਾਂ ਪੰਜਾਬ ਨੂੰ ਜਿਹੜਾ ਹੈਗਾ ਨਸ਼ਾ ਮੁਕਤ ਕਰਨਾ। ਤੁਹਾਡੇ ਮੁਕਤਸਰ ਸਾਹਿਬ 'ਚ ਇਹਨਾਂ ਨੇ ਕਿਹਾ ਵੀ ਤਿੰਨ ਚਾਰ ਜਗ੍ਹਾ ਤੇ ਹੋਰ ਸਾਨੂੰ ਜਿਹੜੇ ਹੈਗੇ ਆ ਡੀ ਐਡਿਕਸ਼ਨ ਸੈਂਟਰ ਜਾਂ ਜਿਹੜੀ ਹੋਰ ਫੈਸਿਲਿਟੇਸ਼ਨ ਸੈਂਟਰ ਹੈ, ਉਹ ਖੋਲ੍ਹੇ ਜਾਣ, ਜਿੱਥੋਂ ਓਟ ਸੈਂਟਰ। ਇਸ ਤੋਂ ਸਿਵਾਏ ਤੁਹਾਡੇ ਅਹ, ਮਤਲਬ ਜਿਹੜੇ ਪਹਿਲਾਂ ਮੁਕਤਸਰ ਦੇ ਵਿੱਚ ਖਾਸ ਕਰਕੇ ਜਿਹੜੇ ਸੀਗੇ ਸਿਰਫ ਦਸ ਬਿਸਤਰਿਆਂ ਵਾਲੇ ਡੀ ਐਡਿਕਸ਼ਨ ਸੈਂਟਰ ਸੀਗੇ। ਛੋਟੇ ਦੇ ਵਿੱਚ ਰੀਹੈਬ ਸੈਂਟਰ ਵੀ ਤੁਹਾਡਾ ਬਹੁਤ ਵਧੀਆ ਨਹੀਂ ਕੰਮ ਕਰਦਾ ਸੀਗਾ। ਉਹਦੇ 'ਚ ਅਸੀਂ ਨਵਾਂ ਇਹ ਕਰ ਰਹੇ ਹਾਂ ਵੀ ਘੱਟੋ ਘੱਟ ਪੰਜਾਹ ਬਿਸਤਰਿਆਂ ਵਾਲੇ ਤੇ ਦੋ ਜਿਹੜੇ ਹੈਗੇ ਅਸੀਂ ਪੰਜਾਹ ਬਿਸਤਰਿਆਂ ਵਾਲੇ ਡੀ ਐਡਿਕਸ਼ਨ ਸੈਂਟਰ ਬਣਾਵਾਂਗੇ, ਇੱਕ ਵੱਡਾ rehabilitation centre with skill development, ਜਿਹਦੇ ਵਿੱਚ ਇਨ ਹਾਊਸ ਉੱਥੇ ਹੀ ਜਿਹੜਾ ਹੋਵੇਗਾ ਸਕਿੱਲ ਡਿਵੈਲਪਮੈਂਟ ਸੈਂਟਰ ਹੋਏਗਾ। ਤੇ ਇਹ ਸਾਰਾ ਜਿਹੜਾ ਹੈਗਾ ਇੱਕ ਸਾਰੇ ਮਹਿਕਮਿਆਂ ਦਾ ਜਿਹੜਾ ਜਿਹੜੀ ਇੱਕ ਟੀਮ ਹੈਗੀ ਆ, ਉਹ ਆਮ ਆਦਮੀ ਪਾਰਟੀ ਦੀ ਔਰ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਜੀ ਦੀ। ਹੋਰ ਵੀ ਸਾਡੇ ਜਿਸ ਤਰ੍ਹਾਂ ਤੁਹਾਡੇ ਅ, ਜਿਹੜੇ ਲੋਕਲ ਦੋ ਤੁਹਾਡੇ ਮੰਤਰੀ ਵੀ ਆ, ਸ- ਆਪਣੇ ਬਹੁਤ ਵਧੀਆ ਰਿਪਰੈਜ਼ੈਂਟੇਸ਼ਨ ਹੈ ਤੁਹਾਡੀ, ਸੋ ਉਹਨਾਂ ਦੇ ਮਹਿਕਮੇ ਵੀ ਸਾਡੇ ਨਾਲ ਜਿਹੜਾ ਹੈਗਾ ਪੂਰੇ ਅਸੀਂ ਇਕੱਠੇ ਹੋ ਕੇ ਸਾਰੇ ਜਿਹੜੀ ਇਹ ਟੀਮ ਹੈ ਕੋਆਰਡੀਨੇਟਡ ਐਫਰਟ ਕਰ ਰਹੀ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਵਾਸਤੇ।